ਜੀਵਿਤ ਪਰਮੇਸ਼ਰ ਦੀ ਜੀਵਿਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਇਹਨਾਂ ਪਵਿੱਤਰ ਵਚਨਾਂ ਨੂੰ ਮਨਨ ਕਰਨ ਤੋਂ ਪਹਿਲਾਂ, ਵੇਖਣ ਤੋਂ ਪਹਿਲਾਂ, ਆਓ ਅਸੀਂ ਗੱਲ ਕਰੀਏ ਉਹਨਾਂ ਲੋਕਾਂ ਦੇ ਬਾਰੇ ਵਿੱਚ ਜੋ ਹਰ ਸਮੇਂ ਦੁਖੀ ਅਤੇ ਨਿਰਾਸ਼ ਰਹਿੰਦੇ ਹਨ। ਹਰ ਪਾਸਿਓਂ ਰਾਸਤੇ ਬੰਦ ਹੋ ਚੁੱਕੇ ਹਨ ਉਹਨਾਂ ਦੇ ਅਤੇ ਨਿਰਾਸ਼ਾ ਦੇ ਕਾਰਨ ਉਹ ਅੰਧਕਾਰ ਦੇ ਵਿੱਚ ਚਲੇ ਜਾਂਦੇ ਹਨ, ਹਨੇਰੇ ਦੇ ਵਿੱਚ ਚਲੇ ਜਾਂਦੇ ਹਨ, ਆਪਣਾ ਜੀਵਨ ਹੈ ਜੋ ਮੁਰਦਿਆਂ ਦੀ ਤਰ੍ਹਾਂ ਜੀਣ ਲੱਗ ਪੈਂਦੇ ਹਨ ਕਿ ਸਾਡੇ ਜੀਵਨ ਦੇ ਵਿੱਚ ਕੋਈ ਆਸ਼ਾ ਨਹੀਂ, ਕੋਈ ਉਮੀਦ ਨਹੀਂ। ਤਾਂ ਪਰਮੇਸ਼ਰ ਦਾ ਅੱਜ ਉਹਨਾਂ ਦੁਖੀ ਹੋਏ ਲੋਕਾਂ ਨੂੰ ਪਰਮੇਸ਼ਰ ਦਾ ਵਚਨ ਉੱਤਰ ਦੇਣ ਦੇ ਲਈ ਜਾ ਰਿਹਾ ਹੈ। ਤਾਂ ਆਓ ਅਸੀਂ ਵੇਖੀਏ ਜ਼ਬੂਰਾਂ ਦੀ ਪੋਥੀ ਉਸ ਦਾ ਬਾਈ ਅਧਿਆਇ ਉਸ ਦਾ ਚੌਵੀ ਵਚਨ ਦੱਸਦਾ ਹੈ, ਕਿਉਂ ਜੋ ਉਹਨੇ ਦੁਖੀਆਂ ਦੇ ਦੁੱਖਾਂ ਨੂੰ ਤੁੱਛ ਨਾ ਜਾਣਿਆ, ਨਾ ਉਸ ਤੋਂ ਘਿਣ ਕੀਤੀ ਅਤੇ ਨਾ ਉਸ ਤੋਂ ਆਪਣਾ ਮੂੰਹ ਛੁਪਾਇਆ, ਸਗੋਂ ਜਦ ਉਸਨੇ ਉਸ ਦੀ ਦੁਹਾਈ ਦਿੱਤੀ ਤਾਂ ਉਹਨੇ ਸੁਣਿਆ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤਾਂ ਹੇ ਪਰਮੇਸ਼ਰ ਦੇ ਲੋਗੋ, ਅੱਜ ਇਹ ਵਚਨ ਸਾਡੇ ਜੀਵਨਾਂ ਦੇ ਵਿੱਚ ਜੋ ਲੋਕ ਦੁਖੀ ਹਨ, ਜੋ ਸੋਚਦੇ ਹਨ ਪਰਮੇਸ਼ਰ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਨਹੀਂ ਦੇ ਰਿਹਾ, ਸਾਡੇ ਨਾਲ ਗੱਲਬਾਤ ਨਹੀਂ ਕਰ ਰਿਹਾ, ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਕਿਦੋਂ ਦੇਵੇਗਾ, ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਹਾਂ। ਤਾਂ ਪਰਮੇਸ਼ਰ ਦਾ ਵਚਨ ਸਾਡੇ ਨਾਲ ਗੱਲਬਾਤ ਕਰ ਰਿਹਾ ਹੈ ਕਿ ਪਰਮੇਸ਼ਰ ਹਰ ਇੱਕ ਪ੍ਰਾਣ ਨੂੰ, ਹਰ ਇੱਕ ਜੀਵਨ ਨੂੰ ਉੱਤਰ ਜ਼ਰੂਰ ਦਿੰਦਾ, ਜੋ ਪਰਮੇਸ਼ਰ ਨੂੰ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਨੂੰ ਭਾਲਦਾ। ਤਾਂ ਪਰਮੇਸ਼ਰ ਦਾ ਵਚਨ ਦੱਸਦਾ ਹੈ, ਬਾਈਬਲ ਦੱਸਦੀ ਹੈ, ਜ਼ਬੂਰਾਂ ਦੀ ਪੋਥੀ ਉਸ ਦਾ ਸਤਾਈ ਅਧਿਆਇ ਉਸ ਦਾ ਪੰਜ ਵਚਨ ਦੱਸਦਾ ਹੈ, ਬਿਪਤਾ ਦੇ ਦਿਨ ਉਹ ਤਾਂ ਮੈਨੂੰ ਆਪਣੇ ਮੰਡਪ ਵਿੱਚ ਲੁਕੋਵੇਗਾ ਅਤੇ ਆਪਣੇ ਤੰਬੂ ਦੇ ਪਰਦੇ ਵਿੱਚ ਮੈਨੂੰ ਛੁਪਾਵੇਗਾ। ਆਮੀਨ। ਅਤੇ ਪਰਮੇਸ਼ਰ ਤੇਰਾ ਵਚਨ ਦੱਸਦਾ, ਉਹ ਮੈਨੂੰ ਚੱਟਾਨ ਤੇ ਉੱਚਾ ਕਰੇਗਾ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਅਤੇ ਪਰਮੇਸ਼ਰ ਤੇਰਾ ਵਚਨ ਦੱਸਦਾ ਸਤਾਈ ਅਧਿਆਇ ਉਸ ਦਾ ਦਸ ਵਚਨ ਦੱਸਦਾ, ਜਦ ਮੇਰੇ ਮਾਪੇ ਮੈਨੂੰ ਤਿਆਗ ਦੇਣ ਤਦ ਯਹੋਵਾ ਮੈਨੂੰ ਸਾਂਭੇਗਾ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਦੁਆਰਾ। ਤਾਂ ਹੇ ਪਿਆਰੇ ਭੈਣ ਭਾਈਓ, ਹੇ ਪਿਆਰੇ ਲੋਗੋ, ਜਦੋਂ ਆਪਣੇ ਆਪ ਦੇ ਰਿਸ਼ਤੇ, ਦੂਰ ਦੇ ਰਿਸ਼ਤੇ, ਨਜ਼ਦੀਕ ਦੇ ਰਿਸ਼ਤੇ ਸਾਨੂੰ ਛੱਡ ਜਾਂਦੇ ਹਨ ਦੁੱਖ ਦੇ ਸਮੇਂ, ਸਾਡੀ ਜ਼ਰੂਰਤ ਦੇ ਸਮੇਂ ਵਿੱਚ ਜਦੋਂ ਸਾਨੂੰ ਆਪਣਿਆਂ ਦੀ ਲੋੜ ਹੁੰਦੀ ਹੈ, ਆਪਦਿਆਂ ਦੀ ਲੋੜ ਹੁੰਦੀ ਹੈ, ਤਾਂ ਅਸੀਂ ਦੁਖੀ ਹੋਣ ਦੇ ਕਾਰਨ ਸਾਡੇ ਸੰਸਾਰਕ ਜੋ ਜੀਵਨ ਦੇ ਵਿੱਚ ਦੋਸਤ ਮਿੱਤਰ ਹੈ, ਉਹ ਵੀ ਸਾਡਾ ਸਾਥ ਛੱਡ ਜਾਂਦੇ ਹਨ। ਤਾਂ ਪਰਮੇਸ਼ਰ ਦਾ ਵਚਨ ਦੱਸ ਰਿਹਾ ਵੀ ਜਦ ਮੇਰੇ ਮਾਪੇ ਮੈਨੂੰ ਤਿਆਗ ਦੇਣ, ਤਦ ਯਹੋਵਾ ਮੈਨੂੰ ਸਾਂਭੇਗਾ। ਆਮੀਨ। ਤਾਂ ਹੇ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਨੂੰ ਅਸੀਂ ਆਪਣੇ ਜੀਵਨਾਂ ਦੇ ਵਿੱਚ ਬੁਲਾਈਏ ਤਾਂ ਪਰਮੇਸ਼ਰ ਸਾਡੇ ਨਾਲ, ਪਰਮੇਸ਼ਰ ਸਾਡੇ ਹਰ ਸਮੇਂ ਸਾਡੇ ਨਾਲ ਰਹਿੰਦਾ। ਬਸ ਸਾਨੂੰ ਇੱਕ ਵਾਰੀ ਆਪਣੇ ਦਿਲਾਂ ਨੂੰ ਖੋਲ ਕੇ ਪਰਮੇਸ਼ਰ ਨੂੰ ਬੁਲਾਉਣ ਦੀ ਜ਼ਰੂਰਤ ਹੈ। ਉਹ ਸਾਡੇ ਹਿਰਦਿਆਂ ਦੇ ਵਿੱਚ ਆਉਣ ਦੇ ਲਈ ਤਿਆਰ ਹੈ। ਤਾਂ ਆਓ ਅਸੀਂ ਆਪਣੇ ਜੀਵਨ ਦੇ ਵਿੱਚ ਜੋ ਲੋਕ ਦੁਖੀ ਰਹਿੰਦੇ ਹਨ, ਹਰ ਸਮੇਂ ਹਰ ਸਮੇਂ ਨਿਰਾਸ਼ਾ ਦੇ ਵਿੱਚ ਹਨ, ਤਾਂ ਪਰਮੇਸ਼ਰ ਸਾਨੂੰ ਆਪਣੇ ਵਚਨਾਂ ਦੇ ਰਾਹੀਂ ਸਾਨੂੰ ਉੱਚਾ ਕਰਨ ਦੇ ਲਈ ਜਾ ਰਿਹਾ, ਉਸ ਨਿਰਾਸ਼ਾ ਦੇ ਵਿੱਚੋਂ ਕੱਢਣ ਦੇ ਲਈ ਜਾ ਰਿਹਾ। ਤਾਂ ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਲੋਕ ਹਰ ਸਮੇਂ ਨਿਰਾਸ਼ ਰਹਿੰਦੇ ਹਨ। ਤਾਂ ਪਰਮੇਸ਼ਰ, ਹਾਲੇਲੂਇਆ, ਪਰਮੇਸ਼ਰ ਇਸ ਸਮੇਂ ਪਰਮੇਸ਼ਰ ਅਸੀਂ ਤੇਰੇ ਚਰਨਾਂ ਦੇ ਨਜ਼ਦੀਕ ਆਉਂਦੇ ਹਾਂ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਪਰਮੇਸ਼ਰ, ਸਾਡੇ ਉਧਾਰਕਰਤਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ ਪਰਮੇਸ਼ਰ, ਮੈਂ ਤੇਰੇ ਪਵਿੱਤਰ ਲਹੂ ਦੇ ਵਿੱਚ ਹਾਜ਼ਰ ਹੁੰਦੀ ਹਾਂ ਪਰਮੇਸ਼ਰ। ਪਰਮੇਸ਼ਰ ਮੈਂ ਹਰ ਇੱਕ ਭੈਣ ਭਾਈ ਦੇ ਲਈ, ਹਰ ਇੱਕ ਉਹ ਪ੍ਰਾਣ ਦੇ ਲਈ ਪਰਮੇਸ਼ਰ ਜੋ ਇਸ ਸਮੇਂ ਦੁਖੀ ਹਿਰਦਿਆਂ ਨਾਲ ਤੈਨੂੰ ਪੁਕਾਰ ਰਹੇ ਹਨ ਪਰਮੇਸ਼ਰ, ਉਹਨਾਂ ਦੇ ਸਿਰਾਂ ਦੇ ਉੱਤੇ ਹੱਥ ਰੱਖ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ। ਹਰ ਇੱਕ ਬੱਚਿਆਂ ਦੇ ਉੱਤੇ ਪਰਮੇਸ਼ਰ, ਹਰ ਇੱਕ ਪ੍ਰਾਣ ਦੇ ਉੱਤੇ ਪਰਮੇਸ਼ਰ, ਹਰ ਇੱਕ ਜੀਵਨ ਦੇ ਵਿੱਚ ਪਰਮੇਸ਼ਰ ਜੋ ਤੈਨੂੰ ਉਧਾਰ ਕਰਤਾ ਮੰਨਦੇ ਹਨ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਹਰ ਇੱਕ ਮਨ ਦੇ ਵਿੱਚ ਤੇਰੀ ਸ਼ਾਂਤੀ ਹੈ ਜੋ ਪਰਮੇਸ਼ਰ ਸਾਰੀ ਸਮਝ ਤੋਂ ਬਾਹਰ ਹੈ ਪਰਮੇਸ਼ਰ। ਹਰ ਇੱਕ ਮਨ ਦੇ ਵਿੱਚ ਸ਼ਾਂਤੀ ਅਤੇ ਸਕੂਨ ਭਰ ਦੇ ਪਰਮੇਸ਼ਰ। ਹਰ ਇੱਕ ਦੁੱਖ ਤੋਂ, ਹਰ ਇੱਕ ਪਰੇਸ਼ਾਨੀ ਤੋਂ ਛੁਟਕਾਰਾ ਦੇ ਪਰਮੇਸ਼ਰ, ਤੇਰੇ ਪਵਿੱਤਰ ਲਹੂ ਦੇ ਦੁਆਰਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਰਮੇਸ਼ਰ, ਹਰ ਇੱਕ ਪ੍ਰਾਣ ਦੀ, ਹਰ ਇੱਕ ਜੀਵਨ ਦੀ ਪਰਮੇਸ਼ਰ, ਦੁੱਖਾਂ ਤੋਂ, ਤਕਲੀਫਾਂ ਤੋਂ ਪਰਮੇਸ਼ਰ, ਇਹਨਾਂ ਦੀਆਂ ਕਮਜ਼ੋਰੀਆਂ ਤੋਂ, ਇਹਨਾਂ ਦੀਆਂ ਬਿਮਾਰੀਆਂ ਤੋਂ, ਹਾਲੇਲੂਇਆ ਪਰਮੇਸ਼ਰ, ਇਹਨਾਂ ਦੇ ਕਮਜ਼ੋਰ ਭਵਿੱਖਾਂ ਤੋਂ ਪਰਮੇਸ਼ਰ, ਇਹਨਾਂ ਦੀਆਂ ਸ਼ਰਾਪਤ ਹੋਏ ਬੰਧਨਾਂ ਤੋਂ ਛੁਟਕਾਰਾ ਦੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਹਰ ਇੱਕ ਕਰਜ਼ੇ ਦੀਆਂ ਬਿਮਾਰੀਆਂ ਜੋ ਕਰਜ਼ੇ ਦੇ ਜੋ ਸ਼ੈਤਾਨ ਦੇ ਵੱਲੋਂ ਪਰਮੇਸ਼ਰ, ਉਹ ਦੁਸ਼ਟ ਆਤਮਾਵਾਂ ਤੋਂ ਜੋ ਸ਼ੈਤਾਨ ਵੱਲੋਂ ਹਨ ਪਰਮੇਸ਼ਰ, ਹਰ ਇੱਕ ਜੋ ਵੈਰੀ ਦੀ ਚਾਲ ਹੈ ਪਰਮੇਸ਼ਰ, ਜੋ ਸ਼ੈਤਾਨ ਦੇ ਵੱਲੋਂ ਪਰਮੇਸ਼ਰ, ਹਰ ਇੱਕ ਜੋ ਦੁੱਖ ਵਿਪਤਾ ਤੋਂ ਪਰਮੇਸ਼ਰ, ਇਹਨਾਂ ਨੂੰ ਛੁਟਕਾਰਾ ਦੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ ਪਰਮੇਸ਼ਰ, ਪਰਮੇਸ਼ਰ, ਆਪ ਜੋ ਸਵਰਗ ਦੇ ਵਿੱਚ ਹੋ ਪਰਮੇਸ਼ਰ, ਮੇਰੀ ਪ੍ਰਾਰਥਨਾ ਨੂੰ ਸੁਣ ਰਹੇ ਹੋ ਪਰਮੇਸ਼ਰ, ਅਤੇ ਮੇਰੀ ਪ੍ਰਾਰਥਨਾ ਦਾ ਉੱਤਰ ਹਾਂ ਅਤੇ ਆਮੀਨ ਦੇ ਵਿੱਚ ਪਰਮੇਸ਼ਰ ਦੇਣ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਧੰਨਵਾਦ ਕਰਦੇ ਹਾਂ ਪਰਮੇਸ਼ਰ। ਸਾਰਾ ਆਦਰ ਅਤੇ ਸਾਰੀ ਮਹਿਮਾ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।